ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅ ਜਿਹੜਾ ਕਿ ਲਗਾਤਾਰ ਵਧਦਾ ਜਾ ਰਿਹਾ, ਤਾਂ ਜੰਗ ਵਰਗੀ ਸਥਿਤੀ ਜਿਹੜੀ ਕਿ ਪੈਦਾ ਹੋ ਚੁੱਕੀ ਹੈ, ਜਿਸ ਦਾ ਅਸਰ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਪੰਜਾਬ ਦੇ ਵਿੱਚ ਕਈ ਥਾਵਾਂ ਤੇ, ਕਈ ਜ਼ਿਲ੍ਹਿਆਂ ਦੇ ਵਿੱਚ ਹਵਾਈ ਹਮਲੇ ਕੀਤੇ ਗਏ ਬੀਤੀ ਰਾਤ, ਜਿਹੜਾ ਕਿ ਜਿਸ ਦੇ ਵਿੱਚ ਜਲੰਧਰ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ ਤੇ ਹੋਰ ਵੀ ਇਲਾਕਿਆਂ ਦੇ ਵਿੱਚ, ਪਠਾਨਕੋਟ, ਜੰਮੂ ਦੇ ਵਿੱਚ ਜਿਹੜੇ ਕਿ ਲਗਾਤਾਰ ਅਟੈਕ ਕੀਤੇ ਜਾ ਰਹੇ ਨੇ। ਤਾਂ ਲੋਕਾਂ ਨੂੰ ਵੀ ਜਿਹੜਾ ਕਿ ਸਪੈਸ਼ਲ ਘਰਾਂ ਦੇ ਵਿੱਚ ਰਹਿਣ ਲਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ। ਤਾਂ ਉੱਥੇ ਜੇ ਗੱਲ ਕਰ ਲਈ ਜਾਵੇ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਵੀ ਗਾਈਡਲਾਈਨਸ ਜਾਰੀ ਹੋ ਚੁੱਕੀਆਂ ਨੇ। ਤਾਂ ਪਟਿਆਲਾ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਕੀ ਕਹਿਣਾ ਹੈ ਪਟਿਆਲਾ ਵਾਸੀਆਂ ਦਾ, ਤਾਂ ਕੀ ਮਾਹੌਲ ਹੈ ਪਟਿਆਲਾ ਦੇ ਵਿੱਚ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਜੁੜ ਚੁੱਕੇ ਨੇ। ਰੁਪਾਣਾ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਪਟਿਆਲਾ ਦੇ ਕੀ ਮਾਹੌਲ ਬਣੇ ਹੋਏ ਨੇ?
ਈਸ਼ਾ, ਪਟਿਆਲਾ ਦੇ ਵਿੱਚ ਇਸ ਸਮੇਂ ਬਿਲਕੁਲ ਸ਼ਾਂਤੀ ਦਾ ਮਾਹੌਲ ਆ। ਪਟਿਆਲਾ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਠੀਕ ਹੈ।
ਹੂੰ
ਤੇ ਬੇਸ਼ੱਕ ਜਦੋਂ ਵੀ ਭਾਰਤ ਤੇ ਪਾਕਿਸਤਾਨ ਦਾ ਮਾਹੌਲ ਤਣਾਅਪੂਰਵਕ ਬਣਿਆ ਤਾਂ ਪੰਜਾਬ ਨੇ ਸਭ ਤੋਂ ਵੱਧ ਸੰਤਾਪ ਭੋਗਿਆ। ਪਰ ਜਿਹੜਾ ਪਟਿਆਲਾ ਬਾਰਡਰ ਤੋਂ ਕਾਫੀ ਦੂਰ ਆ, ਪਰ ਫਿਰ ਵੀ ਪ੍ਰਸ਼ਾਸਨ ਨੇ ਇਹਤਿਆਤ ਦੇ ਤੌਰ ਦੇ ਉੱਪਰ ਸਕੂਲ, ਕਾਲਜ, ਵਿੱਦਿਅਕ ਅਦਾਰੇ ਸਾਰੇ ਬੰਦ ਕਰ ਦਿੱਤੇ ਗਏ ਨੇ।
ਹੂੰ ਹੂੰ
ਤੇ ਅੱਜ ਸਵੇਰ ਤੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਕੋਈ ਵੀ ਵਿਅਕਤੀ ਲੋੜ ਮੁਤਾਬਕ ਹੀ ਘਰੋਂ ਨਿਕਲੇ, ਆਪਣੇ ਘਰ ਰਹੇ, ਕੋਈ ਵੀ ਵਿਅਕਤੀ ਖਿੜਕੀਆਂ ਤੇ ਨਾ ਖੜੇ, ਬਾਲਕੋਨੀ 'ਚ ਨਾ ਖੜੇ ਤੇ ਆਪੋ ਆਪਣਾ ਜਿਹੜਾ ਬਚਾਅ ਆਪਣਾ ਰੱਖਿਆ ਜਾਵੇ।
ਹੂੰ ਹੂੰ
ਔਰ ਰਾਤ 3 ਘੰਟਿਆਂ ਦਾ ਜਿਹੜਾ ਬਲੈਕ ਆਊਟ ਆ ਉਹ ਪਟਿਆਲਾ ਦੇ ਵਿੱਚ ਕੀਤਾ ਗਿਆ ਸੀਗਾ।
ਜੀ। ਹੂੰ
ਬੇਸ਼ੱਕ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਸੀਗਾ, ਕਿਉਂਕਿ ਲੋਕਾਂ ਨੂੰ ਚੈਨਲਾਂ ਦੇ ਉੱਪਰ ਜੋ ਲੋਕ ਚੈਨਲ ਤੇ ਦੇਖ ਰਹੇ ਸੀ, ਸੋਸ਼ਲ ਮੀਡੀਆ ਤੇ ਦੇਖ ਰਹੇ ਸੀ, ਜੋ ਉਸ ਦੇ ਹਿਸਾਬ ਨਾਲ ਲੋਕ ਜਿਹੜਾ ਹੈਗਾ ਪੈਨਿਕ ਦੇ ਵਿੱਚ ਆਏ ਸੀ।
ਜੀ
ਲੋਕ ਪਟਿਆਲਾ ਦੇ ਨਾਲ ਲੱਗਦਾ ਮੋਹਾਲੀ, ਚੰਡੀਗੜ੍ਹ ਤੇ ਪੰਚਕੂਲਾ, ਉੱਥੇ ਵੀ ਜ਼ਰੂਰ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਹਾਈਲਾਈਟ ਕੀਤਾ ਗਿਆ।
ਜੀ।
ਪਟਿਆਲਾ ਦੇ ਵਿੱਚ ਵੀ ਜਿਹੜਾ ਹੈਗਾ ਮਿਲਟਰੀ ਕੈਂਪ ਹੈ। ਤਾਂ ਜੇਕਰ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਸਾਡਾ ਪੰਜਾਬ ਹਰਿਆਣਾ ਦੀ ਰਾਜਧਾਨੀ ਹੈ, ਹਾਈ ਕੋਰਟ ਹੈ, ਤਾਂ ਉੱਥੇ ਹੈਗਾ ਜਿਹੜਾ ਹੋਰ ਵੱਡੇ ਵੱਡੇ ਮਾਲ ਨੇ ਚੰਡੀਗੜ੍ਹ ਦੇ, ਇਸ ਕਰਕੇ ਚੰਡੀਗੜ੍ਹ ਵਿੱਚ ਜਿਹੜਾ ਹਾਈਲਾਈਟ ਕੀਤਾ ਗਿਆ, ਲੋਕਾਂ ਨੂੰ ਘਰੋਂ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਤੇ ਨਾਲ ਇਹ ਵੀ ਗੱਲ ਕਹੀ ਗਈ ਹੈ, ਜਿਹੜਾ ਮੋਹਾਲੀ ਹੈ, ਮੋਹਾਲੀ ਪਟਿਆਲਾ ਦੇ ਬਿਲਕੁਲ ਥੋੜੀ ਦੂਰੀ ਤੇ ਹੈਗਾ, ਪਰ ਮੋਹਾਲੀ ਦੇ ਵਿੱਚ ਵੀ ਹਾਈਲਾਈਟ ਕੀਤਾ ਗਿਆ, ਇਸੇ ਤਰ੍ਹਾਂ ਪੰਚਕੂਲਾ ਦੇ ਵਿੱਚ ਵੀ।
ਹੂੰ
ਪਰ ਪਟਿਆਲਾ ਦੇ ਵਿੱਚ ਲੋਕਾਂ ਦੇ ਵਿੱਚ ਕੋਈ ਇਦਾਂ ਦਾ ਸਹਿਮ ਹੁਣ ਨਹੀਂ ਹੈਗਾ।
ਹੂੰ
ਲੋਕ ਆਮ ਦੀ ਤਰ੍ਹਾਂ ਘਰਾਂ ਤੋਂ ਬਾਹਰ ਜਾ ਰਹੇ ਨੇ, ਦੁਕਾਨ ਖੁੱਲੇ ਆ, ਬਾਜ਼ਾਰ ਖੁੱਲੇ ਨੇ, ਆਵਾਜਾਈ ਪੂਰੀ ਤਰ੍ਹਾਂ ਬਿਲਕੁਲ ਬਹਾਲ ਹੈ, ਬੱਸਾਂ ਆਵਾਜਾਈ ਜਿਹੜੀ ਹੈਗੀ ਬਿਲਕੁਲ ਚੱਲ ਰਹੀ ਹੈ।
ਜੀ।
ਜੀ ਈਸ਼ਾ,
ਤੇ ਬਲੈਕ ਆਊਟ ਰੋਜ਼ਾਨਾ ਰਹੇਗਾ ਜਾਂ ਫਿਰ ਬੀਤੀ ਰਾਤ ਜਿਵੇਂ 3 ਘੰਟੇ ਲਈ ਕੀਤਾ ਗਿਆ ਸੀ ਕਿ ਅੱਜ ਵੀ ਕੁਝ ਇਸ ਤਰ੍ਹਾਂ ਦੇ ਆਸਾਰ ਬਣ ਸਕਦੇ ਨੇ, ਜਾਂ ਫਿਰ ਆਉਣ ਵਾਲਾ ਮਾਹੌਲ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪਟਿਆਲਾ ਦੇ ਅੰਦਰ?
ਇਹ ਦੇਖੋ, ਇਹ ਸਾਰਾ ਮਾਹੌਲ ਜਿਹੜਾ ਹੈਗਾ ਇਹ ਭਾਰਤ ਪਾਕਿਸਤਾਨ ਦੇ ਜਿਹੜਾ ਮਾਹੌਲ ਆ ਉਸ ਦੇ ਉੱਪਰ ਜਿਹੜਾ ਡਿਪੈਂਡ ਕਰਦਾ ਹੈ ਕਿ ਰਾਤ ਨੂੰ ਮਾਹੌਲ ਕਿਸ ਤਰ੍ਹਾਂ ਦਾ ਹੋਏਗਾ।
ਹੂੰ
ਰਾਤ ਜਿਸ ਤਰ੍ਹਾਂ ਦਾ ਮਾਹੌਲ ਬਿਲਕੁਲ ਪੂਰਾ ਘਬਰਾਉਣ ਵਾਲਾ ਸੀਗਾ, ਲੋਕ ਪੂਰੇ ਘਬਰਾਏ ਹੋਏ ਸੀਗੇ। ਲੋਕ ਜਿਹੜੇ ਜਦੋਂ ਭਾਰਤ ਵੱਲੋਂ ਜਾਂ ਪਾਕਿਸਤਾਨ ਵੱਲੋਂ ਜਿਹੜੀ ਹੈਗੀ ਸ਼ੈਲਿੰਗ ਕੀਤੀ ਜਾ ਰਹੀ ਸੀ, ਉਸ ਨੂੰ ਲੈ ਕੇ ਲੋਕ ਪੈਨਿਕ ਦੇ ਵਿੱਚ ਸੀਗੇ, ਤਾਂ ਜਿਹੜਾ ਬਲੈਕ ਆਊਟ ਕੀਤਾ ਗਿਆ ਸੀ। ਪਰ ਅੱਜ ਮਾਹੌਲ ਜਿਸ ਤਰ੍ਹਾਂ ਰਾਤ ਦਾ ਹੋਏਗਾ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਬਲੈਕ ਆਊਟ ਕੀਤਾ ਜਾਏਗਾ ਜਾਂ ਨਹੀਂ ਕੀਤਾ ਜਾਏਗਾ। ਜੋ ਵੀ ਪ੍ਰਸ਼ਾਸਨ ਦੀ ਐਡਵਾਈਜ਼ਰੀ ਹੋਏਗੀ, ਉਸ ਨੂੰ ਲੋਕ ਜਿਹੜਾ ਹੈਗਾ ਪੂਰੀ ਤਰ੍ਹਾਂ ਮੰਨ ਵੀ ਰਹੇ ਨੇ ਤੇ ਮੰਨਣ ਲਈ ਤਿਆਰ ਵੀ ਨੇ।
ਜੀ, ਬਹੁਤ ਬਹੁਤ ਸ਼ੁਕਰੀਆ ਰੁਪਾਣਾ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤਮਾਮ ਜਾਣਕਾਰੀ ਦਿੱਤੀ ਹੈ। ਤਾਂ ਪਟਿਆਲਾ ਦਾ ਪੱਤਰਕਾਰ ਜਿਹੜੇ ਕਿ ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ ਕਿ ਪਟਿਆਲਾ ਦੇ ਅੰਦਰ ਮਾਹੌਲ ਕਿਸ ਤਰ੍ਹਾਂ ਦਾ ਹੈ। ਤਾਂ ਉਸੇ ਪਾਸੇ ਜੇਕਰ ਦੂਜੀ ਸਾਈਡ ਗੱਲ ਕਰੀ ਜਾਵੇ ਬਠਿੰਡਾ ਜ਼ਿਲ੍ਹੇ ਦੀ, ਤਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਲਗਾਤਾਰ ਧਮਾਕੇ ਹੋ ਰਹੇ ਨੇ, ਤਾਂ ਲੋਕ ਨੇ ਜਿਹੜੇ ਕਿ ਉਹ ਘਬਰਾਏ ਹੋਏ ਨੇ। ਤਾਂ ਬਠਿੰਡਾ ਦੇ ਵਿੱਚ ਇਸ ਸਮੇਂ ਮਾਹੌਲ ਕਿਸ ਤਰ੍ਹਾਂ ਦਾ ਹੈ, ਤਾਂ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਬਠਿੰਡਾ ਤੋਂ ਜਗਸੀਰ ਭੁੱਲਰ ਜੀ। ਜਗਸੀਰ ਭੁੱਲਰ ਜੀ, ਕੀ ਕਹਿਣਾ ਚਾਹੋਗੇ, ਬਠਿੰਡਾ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਜੀ ਬਿਲਕੁਲ, ਜੇ ਮੈਂ ਬਠਿੰਡਾ ਦੀ ਗੱਲ ਕਰਾਂ, ਬਠਿੰਡਾ ਦੇ ਰਾਤ ਲਗਭਗ 11:30 ਵਜੇ ਤੋਂ ਬਾਅਦ 4 ਧਮਾਕੇ ਹੁੰਦੇ ਨੇ ਬਠਿੰਡਾ ਦੇ ਵੱਖ-ਵੱਖ ਥਾਵਾਂ ਤੇ। ਜਿਵੇਂ ਮੈਂ ਬੀੜ ਤਲਾਬ ਦੀ ਗੱਲ ਕਰਾਂ, ਮੈਂ ਕੋਟ ਸਮੀਰ ਦੀ ਗੱਲ ਕਰਾਂ, ਮੈਂ ਤੁੰਗ ਵਾਲੀ ਗੱਲ ਕਰਾਂ, ਮੈਂ ਸਰਜੇ ਦੇ ਵਿੱਚ ਧਮਾਕਾ ਹੁੰਦਾ, ਜਿਹਦੇ ਵਿੱਚ ਕਾਫੀ ਲੋਕ ਘਬਰਾਏ ਰਹਿੰਦੇ ਨੇ, ਘਰਾਂ ਚੋਂ ਬਾਹਰ ਨਿਕਲਦੇ ਨੇ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਬਲੈਕ ਆਊਟ ਹੋ ਜਾਂਦਾ ਸਵੇਰੇ 5 ਵਜੇ ਤੱਕ। ਬਲੈਕ ਆਊਟ ਤੋਂ ਬਾਅਦ ਜਦੋਂ ਪ੍ਰਸ਼ਾਸਨ ਲੋਕਾਂ ਨੂੰ ਅਪੀਲ ਕਰਦਾ, ਲੋਕ ਸ਼ਾਂਤੀ ਬਣਾਈ ਹੋਈ ਹੈ, ਬਿਲਕੁਲ ਸ਼ਾਂਤ ਮਾਹੌਲ ਆ ਬਠਿੰਡੇ ਦੇ ਵਿੱਚ। ਅਜੇ ਇਸ ਦੀ ਅਧਿਕਾਰ ਤੌਰ ਤੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਇਹ ਕੀ ਚੀਜ਼ ਸੀ, ਮਿਜ਼ਾਈਲ ਸੀ ਜਾਂ ਡਰੋਨ ਰਾਹੀਂ ਸਪੋਰਟ ਕੀਤੀ ਹੋਈ ਚੀਜ਼ ਹੈ। ਜੀ।
ਲੋਕਾਂ ਦਾ ਕੀ ਕਹਿਣਾ ਹੈ? ਲੋਕਾਂ ਦਾ ਤੁਸੀਂ ਕੀਤਾ ਹੋਊਗਾ, ਬਾਈਟਾਂ ਵਗੈਰਾ ਕੀਤੀਆਂ ਨੇ ਤੁਸੀਂ ਲੋਕਾਂ ਦੀ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਲੋਕਾਂ ਦੇ ਵਿੱਚ?
ਜੀ ਬਿਲਕੁਲ, ਜੇ ਮੈਂ ਤੁੰਗਵਾਲੀ ਪਿੰਡ ਦੀ ਗੱਲ ਕਰਾਂ, ਅਸੀਂ ਉੱਥੇ ਬੈਟਰੀ ਕਰਕੇ ਲੈ ਕੇ ਆਏ ਹਾਂ ਤੁੰਗਵਾਲੀ ਪਿੰਡ ਦੇ ਵਿੱਚ। ਤੁੰਗਵਾਲੀ ਦੇ ਪਿੰਡ ਦੇ ਵਿੱਚ ਜਦੋਂ ਧਮਾਕਾ ਹੁੰਦਾ, ਇਹ ਇੱਕ ਨਾਲ ਘਰ ਆ ਜਿਹਦੇ ਸ਼ੀਸ਼ੇ ਟੁੱਟਦੇ ਨੇ, ਕਾਫੀ ਲੋਕ ਉੱਥੇ ਉਦੋਂ ਮੌਕੇ ਤੇ ਘਬਰਾ ਕੇ ਬਾਹਰ ਨਿਕਲ ਜਾਂਦੇ ਨੇ। ਹੁਣ ਸ਼ਾਂਤੀ ਬਣੀ ਹੋਈ ਹੈ ਬਠਿੰਡਾ ਦੇ ਵਿੱਚ। ਜੀ।
ਜੀ, ਤੇ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਬਲੈਕ ਆਊਟ ਰੋਜ਼ਾਨਾ ਰਹੇਗਾ?
ਜੀ ਬਿਲਕੁਲ, ਜੇ ਮੈਂ ਬਲੈਕ ਆਊਟ ਦੀ ਗੱਲ ਕਰਾਂ, ਜਿਵੇਂ ਭਾਰਤ ਤੇ ਪਾਕਿਸਤਾਨ ਦੇ ਸੰਬੰਧ ਸਹੀ ਨਹੀਂ ਹੈਗੇ, ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਵੀ ਇੱਧਰ ਭਾਰਤ ਵੱਲੋਂ ਧਮਾਕੇ ਹੋਈ ਜਾਂਦੇ, ਉਹਨਾਂ ਵੱਲੋਂ ਵੀ ਮਝੈਲਾਂ ਸੱਟੀਆਂ ਜਾਂਦੀਆਂ, ਧਮਾਕੇ ਇੱਧਰ ਹੋ ਰਹੇ ਨੇ। ਬਿਲਕੁਲ ਬਲੈਕ ਆਊਟ ਹੋਣ ਦੇ ਫੁੱਲ ਅਨਸਾਰ ਆ, ਜਿਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਕੂਲਾਂ ਨੂੰ ਵੀ ਛੁੱਟੀ ਕੀਤੀ ਗਈ ਹੈ। ਜੀ।
ਤੇ ਕੀ ਲੱਗਦਾ ਹੈ ਕਿ ਮਾਹੌਲ ਜਿਹੜੀ ਸਥਿਤੀ ਹੈ, ਤੁਹਾਨੂੰ ਲੱਗਦਾ ਹੈ ਕਿ ਕੁਝ ਸੁਧਾਰ ਹੋ ਸਕਦਾ ਹੈ?
ਜੀ ਬਿਲਕੁਲ, ਜੇ ਮੈਂ ਸੁਧਾਰ ਹੋਣ ਦੀ ਗੱਲ ਕੀਤਾ, ਜਿਹੜੇ ਹਿਸਾਬ ਨਾਲ ਮੌਜੂਦਾ ਹਾਲਾਤ ਨੇ, ਦੇਖੋ ਅੱਜ ਸ਼ਾਮ ਨੂੰ ਪਤਾ ਸੁਧਾਰ ਵੀ ਹੋ ਸਕਦਾ ਜੀ।
ਬਹੁਤ ਬਹੁਤ ਸ਼ੁਕਰੀਆ ਜਗਸੀਰ ਭੁੱਲਰ ਜੀ, ਤੁਸੀਂ ਸਾਡੇ ਨਾਲ ਜੁੜੇ ਹੋ ਤੇ ਤਮਾਮ ਜਾਣਕਾਰੀ ਦਿੱਤੀ ਹੈ। ਤਾਂ ਲਗਾਤਾਰ ਜਿਹੜਾ ਕਿ ਮਾਹੌਲ ਤਣਾਅਪੂਰਨ ਬਣਿਆ ਹੋਇਆ ਹੈ ਪੰਜਾਬ ਦਾ, ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਬੀਤੀ ਰਾਤ ਤੋਂ ਲਗਾਤਾਰ ਧਮਾਕੇ ਹੋ ਰਹੇ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਬਠਿੰਡਾ, ਜਲੰਧਰ, ਤਾਂ ਉੱਥੇ ਹੀ ਜੰਮੂ ਅਤੇ ਪਠਾਨਕੋਟ ਜਿਹੜੇ ਕਿ ਬਾਰਡਰ ਏਰੀਏ ਦੇ ਲੋਕ ਨੇ ਉਹ ਘਬਰਾਏ ਹੋਏ ਨੇ। ਹਾਲਾਂਕਿ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਘਬਰਾਉਣ ਨਾ ਤੇ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਖਾਸ ਕਰ ਪਟਿਆਲਾ ਦੇ ਵਿੱਚ ਵੀ ਹੁਣ ਗਾਈਡਲਾਈਨਸ ਜਾਰੀ ਹੋ ਚੁੱਕੇ ਨੇ। ਭਾਵੇਂ ਪਟਿਆਲਾ ਦਾ ਮਾਹੌਲ ਹੈ ਜਿਹੜਾ ਕਿ ਉਹ ਸ਼ਾਂਤਮਈ ਹੈ, ਤਾਂ ਲੋਕਾਂ ਨੂੰ ਫਿਰ ਵੀ ਜਿਹੜਾ ਕਿ ਜਾਗਰੂਕ ਕੀਤਾ ਗਿਆ ਕਿ ਉਹ ਖੁੱਲੇ ਮੈਦਾਨਾਂ ਦੇ ਵਿੱਚ, ਘਰਾਂ ਦੀਆਂ ਛੱਤਾਂ ਤੇ ਜਾਂ ਬਾਲਕਨੀਆਂ ਦੇ ਵਿੱਚ ਨਾ ਜਾਣ, ਤਾਂ ਉਹ ਆਪਣੇ ਘਰਾਂ ਦੇ ਅੰਦਰ ਹੀ ਰਹਿਣ। ਫਿਲਹਾਲ ਸਕੂਲ ਵੀ ਬੰਦ ਕੀਤੇ ਗਏ ਨੇ 3 ਦਿਨਾਂ ਦੇ ਲਈ, ਸਕੂਲਾਂ ਕਾਲਜਾਂ ਦੇ ਵਿੱਚ ਵੀ ਛੁੱਟੀਆਂ ਕੀਤੀਆਂ ਗਈਆਂ ਤੇ ਪ੍ਰੀਖਿਆਵਾਂ ਨੇ ਜਿਹੜੀਆਂ ਉਹ ਵੀ ਰੱਦ ਕੀਤੀਆਂ ਗਈਆਂ ਨੇ, ਪੰਜਾਬ ਯੂਨੀਵਰਸਿਟੀ ਦੇ ਵੱਲੋਂ ਵੀ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਵੀ। ਤਾਂ ਮਾਹੌਲ ਹੈ ਜਿਹੜਾ ਕਿ ਭਾਰਤ ਪਾਕਿਸਤਾਨ ਦੀ ਜੰਗ ਵਿਚਾਲੇ ਜਿਹੜਾ ਕਿ ਲਗਾਤਾਰ ਤਣਾਅਪੂਰਨ ਬਣਿਆ ਹੋਇਆ, ਲੋਕ ਘਬਰਾਏ ਹੋਏ ਨੇ, ਸਹਿਮੇ ਹੋਏ ਨੇ, ਪਰ ਅਸੀਂ ਵੀ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਇਸ ਖਬਰ ਦੇ ਜ਼ਰੀਏ ਕਿ ਲੋਕ ਜਿਹੜੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਰਹਿਣ ਅਤੇ ਘਰਾਂ ਦੇ ਵਿੱਚ ਹੀ ਰਹਿਣ। ਜੇਕਰ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਘਰ ਤੋਂ ਬਾਹਰ ਜਾਣ ਦੀ, ਤਾਂ ਹੀ ਆਪਣੇ ਘਰਾਂ ਤੋਂ ਬਾਹਰ ਨਿਕਲੋ, ਨਹੀਂ ਅਦਰਵਾਈਜ਼ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹੋ, ਕਿਉਂਕਿ ਲੋਕ ਘਬਰਾਣਾ ਤੇ ਅਫਵਾਹਾਂ ਤੋਂ, ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ ਤੋਂ ਗੁਰੇਜ਼ ਕਰੋ। ਦੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard, Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.